sat shri akaalji ਸਾਰਿਆਂ ਨੂੰ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਅੱਜ ਆਪਾਂ ਕੋਈ ਡੇਲੀ ਰੂਟੀਨ ਦਾ ਵਲੌਗ ਨਹੀਂ ਲੈ ਕੇ ਆਏ। ਅੱਜ ਆਪਾਂ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਸ਼ੇਅਰ ਕਰ ਰਹੇ ਹਾਂ, ਜੋ ਕਿ ਮੇਰੇ ਮਨ 'ਚ ਬਹੁਤ ਦਿਨਾਂ ਦੀਆਂ ਚੱਲ ਰਹੀਆਂ ਸੀਗੀਆਂ ਜੀ। ਜਿਵੇਂ ਕਿ ਆਪਾਂ ਸਮਾਜ ਦੇ ਵਿੱਚ ਰਹਿੰਦੇ ਹਾਂ ਤੇ ਸਮਾਜ ਦੇ ਵਿੱਚ ਰਹਿਣ ਦਾ ਮਤਲਬ ਇਹ ਹੁੰਦਾ ਹੈ ਕਿ ਆਪਾਂ ਆਪਣੇ ਦੁੱਖ ਸੁੱਖ ਸਮਾਜ ਦੇ ਵਿੱਚ ਸ਼ੇਅਰ ਕਰ ਸਕੀਏ। ਸਮਾਜ 'ਚ ਰਹਿਣੇ ਵਾਲੇ ਲੋਕ ਆਪਣੇ ਆਂਢ ਗੁਆਂਢ, ਆਪਣੇ ਰਿਸ਼ਤੇਦਾਰ ਜਿਹੜੇ ਆ, ਆਪਣੇ ਸੁੱਖ ਦੁੱਖ ਦੇ ਭਾਗੀ ਬਣਨ, ਹੈ ਨਾ। ਪਰ ਫਿਰ ਵੀ ਸਮਾਜ ਦੇ ਵਿੱਚ ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਆ ਜੋ ਕਿ ਇਨਸਾਨ ਦੇ ਦੁੱਖ ਦੇ ਸਮੇਂ ਦੇ ਵਿੱਚ ਉਹਦਾ ਸਾਥ ਨਹੀਂ ਦਿੰਦੇ ਗੇ। ਜਦੋਂ ਉਹ ਇਨਸਾਨ ਮਰ ਜਾਂਦਾ ਨਾ, ਤਾਂ ਫਿਰ ਉਹਨੂੰ ਯਾਦਾਂ ਉਹਦੀਆਂ ਤਾਜ਼ਾ ਕਰਦੇ ਆ ਨਾ, ਉਹਨੂੰ ਯਾਦ ਕਰਦੇ ਆ, ਬਹੁਤ ਕੁਛ ਕਰਦੇ ਆ ਉਹਦੇ ਵਾਸਤੇ, ਪਰ ਜਿਊਂਦੇ ਜੀ ਇਨਸਾਨ ਦੀ ਜਿਹੜੀ ਹੈ ਕਦਰ ਨਹੀਂ ਕਰਦੇ ਗੇ। ਇਹ ਸਾਰੀਆਂ ਗੱਲਾਂ ਬਾਤਾਂ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕਰ ਰਹੀ ਹਾਂ ਕਿਉਂਕਿ 3-4 ਦਿਨ ਪਹਿਲਾਂ ਨਾ ਇਹ ਗੱਲ ਮੇਰੇ ਦਿਲ ਦੇ ਵਿੱਚ, ਦਿਮਾਗ ਦੇ ਵਿੱਚ ਆਈ, ਕਿਉਂਕਿ ਮੈਂ ਇੱਕ ਭੈਣ ਦੇ ਚੈਨਲ ਨਾਲ ਜੁੜੀ ਹੋਈ ਹਾਂ, ਹੈ ਨਾ, ਤੇ ਉਹ ਬਹੁਤ ਸੋਹਣੀਆਂ ਵੀਡੀਓਜ਼ ਵਲੌਗ ਪਾਉਂਦੀ ਹੈ, ਬਹੁਤ ਹੀ ਵਧੀਆ, ਹੈ ਨਾ, ਬਹੁਤ ਨਾਈਸ ਕੁੜੀ ਆ ਉਹ। ਬਟ ਅੱਜ ਤੋਂ 6 ਮਹੀਨੇ ਪਹਿਲਾਂ ਉਹਦੀ ਹਸਬੈਂਡ ਦੀ ਡੈਥ ਹੋ ਗਈ, ਯਾਨੀ ਕਿ ਉਹਦੀ ਏਜ 27-28 ਸਾਲ ਹੋ ਗਈ, ਇੰਨੀ ਕੁ ਏਜ ਹੋਊਗੀ, ਤੇ ਉਹਦੇ ਹਸਬੈਂਡ ਦੀ ਡੈਥ ਹੋ ਗਈ, ਹੈ ਨਾ। ਉਸ ਤੋਂ ਬਾਅਦ ਵੀ ਉਹ ਆਪਦਾ ਕੰਮਕਾਜ ਕਰ ਰਹੀ ਹੈ, ਹੈ ਨਾ। ਦੁੱਖ ਹਰ ਇਨਸਾਨ ਨੂੰ ਹੁੰਦਾ। ਦੇਖੋ ਵੀ ਉਹਦੀ ਛੋਟੀ ਜਿਹੀ ਏਜ ਦੇ ਵਿੱਚ ਉਹ ਵਿਧਵਾ ਹੋ ਗਈ, ਉਹਨੂੰ ਕਿੰਨਾ ਦੁੱਖ ਹੋਊਗਾ, ਉਹਦੇ ਪੇਰੈਂਟਸ ਨੂੰ ਕਿੰਨਾ ਦੁੱਖ ਹੋਊਗਾ, ਉਹ ਹੀ ਜਾਣਦੇ ਆ ਨਾ, ਬਹੁਤ ਵੱਡਾ ਦੁੱਖ ਹੈ। ਪਰ ਉਹੀ ਗੱਲ ਹੈ ਵੀ ਜਦੋਂ ਉਹ ਪਹਿਲਾਂ ਵੀਡੀਓਜ਼ ਪਾਉਂਦੀ ਸੀਗੀ, ਠੀਕ ਹੈ, ਉਹਨੂੰ ਬਹੁਤ ਵਧੀਆ ਲਾਈਕ ਮਿਲਦੇ ਸੀਗੇ, ਬਹੁਤ ਵਧੀਆ ਕਮੈਂਟ ਮਿਲਦੇ ਸੀਗੇ, ਹੈ ਨਾ। ਪਰ ਹੁਣ ਜਦੋਂ ਵੀਡੀਓਜ਼ ਪਾ ਰਹੀ ਹੈ ਤਾਂ ਕੁਝ ਲੋਕ ਉਸ 'ਤੇ ਕਮੈਂਟ ਕਰ ਰਹੇ ਆ ਵੀ ਤੁਹਾਡੇ ਹਸਬੈਂਡ ਦੀ ਡੈਥ ਹੋ ਗਈ ਔਰ ਤੁਸੀਂ ਵੀਡੀਓਜ਼ ਪਾਉਣ 'ਚ ਮਗਨ ਹੋ, ਹੈ ਨਾ। ਦੇਖੋ, ਇਹ ਉਹਦਾ ਕੰਮਕਾਜ ਹੈ। ਅਕਸਰ ਉਸਨੇ ਇਸ 'ਤੇ ਫਿਰ ਵਲੌਗ ਪਾਇਆ, ਹੈ ਨਾ, ਉਹਦਾ ਜਿਹੜਾ ਦੁੱਖ ਸੀਗਾ ਉਹਦੇ ਫੇਸ 'ਤੇ ਸਾਫ਼ ਝਲਕ ਰਿਹਾ ਸੀਗਾ, ਹੈ ਨਾ, ਕਿਉਂਕਿ ਉਹਦੇ ਦੁੱਖ ਨੂੰ ਉਹ ਸਮਝ ਸਕਦੀ ਆ ਜਾਂ ਉਹਦੇ ਪੇਰੈਂਟਸ ਹੈ, ਉਹਦੀ ਮਾਂ ਆ, ਉਹ ਸਮਝ ਸਕਦੀ ਆ ਆਪਾਂ ਨਾਲੋਂ ਜ਼ਿਆਦਾ, ਹੈ ਨਾ। ਪਰ ਆਪਣੇ ਸਮਾਜ ਦੀ ਸੋਚ ਇਹ ਜਿਹੀ ਹੈ ਨਾ ਵੀ ਜੇ ਕੋਈ ਇਨਸਾਨ ਮਿਹਨਤ ਕਰ ਰਿਹਾ, ਕੰਮ ਕਰ ਰਿਹਾ ਨਾ, ਤਾਂ ਉਸਨੂੰ ਅੱਗੇ ਨਹੀਂ ਵਧਣ ਦੇਣਾ, ਹਾਲਾਂਕਿ ਉਸਨੂੰ ਪਿੱਛੇ ਹਟਾਉਣਾ ਹੈ ਨਾ। ਵੀ ਕੀ ਹੋ ਗਿਆ ਜੋ ਰੱਬ ਦੇ ਘਰੋਂ ਉਹਦੇ ਹਸਬੈਂਡ ਦੀ ਡੈਥ ਹੋ ਗਈ, ਪਰ ਫਿਰ ਵੀ ਉਹ ਕੁੜੀ ਆਪਦੀ ਮਿਹਨਤ ਕਰ ਰਹੀ ਆ। ਇਹ ਤਾਂ ਨਹੀਂ ਗਾ ਵੀ ਉਹ ਮੰਗਤੀ ਬਣ ਗਈ ਆ, ਹੈ ਨਾ, ਵੀ ਕਿਸੇ ਕੋਲੋਂ ਮੰਗ ਕੇ ਆਪਦਾ ਜੀਵਨ ਜੀ ਰਹੀ ਆ, ਜ਼ਿੰਦਗੀ ਜੀ ਰਹੀ ਆ, ਜਾਂ ਇਮੋਸ਼ਨਲ ਬਲੈਕਮੇਲ ਕਰ ਰਹੀ ਆ। ਉਹ ਆਪਦਾ ਕੰਮਕਾਜ ਕੰਟੀਨਿਊ ਕਰ ਰਹੀ ਆ, ਕਿਉਂਕਿ ਇਹ ਤਾਂ ਹੁੰਦਾ ਨਹੀਂ ਗਾ ਜਦੋਂ ਇਨਸਾਨ ਕੋਈ ਵੀ ਇਸ ਦੁਨੀਆ ਤੋਂ ਚਲਿਆ ਜਾਂਦਾ ਤਾਂ ਉਹਦੇ ਨਾਲ ਮਰਿਆ ਜਾਂਦਾ, ਇਹ ਤਾਂ ਹੁੰਦਾ ਨਹੀਂ, ਕਿਉਂਕਿ ਇਨਸਾਨ ਦੇ ਜਾਣ ਤੋਂ ਮਗਰੋਂ ਵੀ ਸਾਰਾ ਕੁਛ ਉਵੇਂ ਹੀ ਚੱਲਦਾ ਰਹਿੰਦਾ ਆ, ਹੈ ਨਾ। ਚਾਹੇ ਕਿਸੇ ਦੇ ਪੇਰੈਂਟਸ ਚਲੇ ਜਾਣ, ਚਾਹੇ ਕਿਸੇ ਦੇ ਬੱਚੇ ਚਲੇ ਜਾਣ, ਪਰ ਜ਼ਿੰਦਗੀ ਤਾਂ ਜੀਣੀ ਪੈਂਦੀ ਹੈ। ਇਨਸਾਨ ਆਪਦੇ ਦੁੱਖਾਂ ਨੂੰ ਭੁੱਲ ਕੇ ਆਪਦੇ ਕੰਮਕਾਜ ਨੂੰ ਸ਼ੁਰੂ ਕਰਕੇ ਹੀ ਜ਼ਿੰਦਗੀ ਜੀਂਦਾ ਹੈ। ਹਾਲਾਂਕਿ ਜਿਹੜਾ ਦੁੱਖ ਹੁੰਦਾ ਆ ਉਹ ਭੁੱਲਣਾ ਬਹੁਤ ਔਖਾ ਹੁੰਦਾ ਹੈ, ਹੈ ਨਾ, ਪਰ ਆਪਦੇ ਆਪ ਨੂੰ ਬਿਜ਼ੀ ਕਰਕੇ, ਆਪਦੇ ਆਪਦੇ ਕੰਮਾਂ ਦੇ ਵਿੱਚ ਰਚ ਕੇ ਹੀ ਬੰਦਾ ਜਿਹੜਾ ਅਗਲੀ ਜ਼ਿੰਦਗੀ ਜੀ ਸਕਦਾ ਨਾ। ਤਾਂ ਉਹ ਵੀ ਇਸ ਤਰ੍ਹਾਂ ਕਰ ਰਹੀ ਹੈ ਵੀ ਆਪਦੇ ਕੰਮ ਨੂੰ ਕੰਟੀਨਿਊ ਕਰ ਰਹੀ ਹੈ, ਠੀਕ ਹੈ। ਉਸ ਨੂੰ ਆਪਦੇ ਚੈਨਲ ਤੋਂ ਅਰਨਿੰਗ ਹੋ ਰਹੀ ਹੈ, ਇਸ ਦਾ ਮਤਲਬ ਇਹ ਤਾਂ ਨਹੀਂ ਵੀ ਉਹ ਕਿਸੇ ਤੋਂ ਮੰਗਤੀ ਬਣੀ ਹੋਈ ਹੈ ਜਾਂ ਕਿਸੇ ਨੂੰ ਇਮੋਸ਼ਨਲ ਬਲੈਕਮੇਲ ਕਰ ਰਹੀ ਹੈ, ਪਰ ਸਮਾਜ ਦੀ ਸੋਚ ਹੈ ਵੀ ਉਸ ਨੂੰ ਇਸ ਤਰ੍ਹਾਂ ਦੇ ਕਮੈਂਟ ਆ ਰਹੇ ਆ। ਤੇ ਜਦੋਂ ਉਸਨੇ ਵਲੌਗ ਪਾਇਆ ਨਾ ਕਿ ਮੈਨੂੰ ਬਹੁਤ ਜ਼ਿਆਦਾ ਦੁੱਖ ਹੈ, ਤਾਂ ਉਹਦੇ ਫੇਸ ਤੋਂ ਦੁੱਖ ਜਿਹੜਾ ਸਾਫ਼ ਝਲਕ ਰਿਹਾ ਸੀਗਾ। ਕਿਉਂਕਿ ਇਹ ਜ਼ਰੂਰੀ ਨਹੀਂ ਹੁੰਦਾ ਵੀ ਇਨਸਾਨ ਹਰ ਵਕਤ ਆਪਦਾ ਦੁੱਖ ਜਿਹੜਾ ਸੋਸ਼ਲ ਮੀਡੀਆ ਤੇ ਸ਼ੇਅਰ ਕਰੇ, ਕਿਉਂਕਿ ਜੇ ਹਰ ਵਕਤ ਇਨਸਾਨ ਰੋਂਦਾ ਰਹੂਗਾ ਤਾਂ ਕਿਤੇ ਨਾ ਕਿਤੇ ਇਹ ਕਮੈਂਟਸ ਆਉਣਗੇ ਵੀ ਇਹ ਵਿਊਜ਼ ਵਾਸਤੇ ਇਸ ਤਰ੍ਹਾਂ ਕਰ ਰਿਹਾ, ਹੈ ਨਾ। ਤੇ ਇਸ ਕਰਕੇ ਹਰ ਕਿਸੇ ਦਾ ਇਹੀ ਰੂਲ ਹੈ ਵੀ ਆਪਦੇ ਦੁੱਖਾਂ ਨੂੰ ਭੁੱਲਦੇ ਹੋਏ ਆਪਦੀ ਜ਼ਿੰਦਗੀ ਜੀਵੇ, ਹੈ ਨਾ। ਤੇ ਉਹ ਵੀ ਵਿਚਾਰੀ ਇਸ ਤਰ੍ਹਾਂ ਹੀ ਕਰ ਰਹੀ ਹੈ, ਆਪਦਾ ਕੰਮਕਾਜ ਕਰ ਰਹੀ ਹੈ। ਚਲੋ ਕਿਸੇ ਤੋਂ ਮੰਗ ਤਾਂ ਨਹੀਂ ਰਹੀ, ਆਪਦੀ ਅਰਨਿੰਗ ਕਰ ਰਹੀ ਹੈ, ਵਧੀਆ ਕੰਮਕਾਜ ਕਰ ਰਹੀ ਹੈ। ਪਰ ਅੱਜ ਆਪਣੇ ਸਮਾਜ ਦੇ ਵਿੱਚ ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਆ, ਜਦੋਂ ਇਨਸਾਨ ਦੁੱਖਾਂ ਦੇ ਵਿੱਚ ਹੁੰਦਾ ਨਾ, ਤਾਂ ਉਹਦਾ ਸਾਥ ਦੇਣ ਦੀ ਬਜਾਏ ਇਹੋ ਜਿਹੇ ਕਮੈਂਟ ਕਰਦੇ ਆ, ਇਹੋ ਜਿਹੇ ਕੁਛ ਗੱਲਾਂ ਬਾਤਾਂ ਕਰਦੇ ਆ ਵੀ ਇਨਸਾਨ ਹੋਰ ਜ਼ਿਆਦਾ ਦੁਖੀ ਹੋ ਜਾਂਦਾ ਹੈ, ਹੈ ਨਾ। ਵੀ ਜਿਉਂਦਾ ਜੀ ਤਾਂ ਉਹਦਾ ਸਾਥ ਨਹੀਂ ਦਿੰਦੇ ਗੇ, ਤੇ ਜੇ ਇਹੋ ਜਿਹਾ ਇਨਸਾਨ ਕੋਈ ਇਹੋ ਜਿਹਾ ਸਟੈਪ ਚੁੱਕ ਲੈਂਦਾ ਵੀ ਜਿਵੇਂ ਸੁਸਾਈਡ ਹੋ ਗਿਆ ਜਾਂ ਕੁਛ ਹੋਰ ਕਰ ਲਿਆ, ਹੈ ਨਾ, ਫੇਰ ਕਹਿਣਗੇ ਲਓ ਜੀ, ਅਗਰ ਉਹਨੂੰ ਜ਼ਰੂਰਤ ਸੀਗੀ ਕਿਸੇ ਚੀਜ਼ ਦੀ, ਪੈਸੇ ਦੀ ਜਾਂ ਕਿਸੇ ਹੈਲਪ ਦੀ ਜ਼ਰੂਰਤ ਸੀਗੀ, ਅਸੀਂ ਉਹਦਾ ਦੁੱਖ ਵੰਡਾਉਣਾ ਸੀ, ਉਹ ਸਾਨੂੰ ਦੱਸ ਦਿੱਤਾ ਸਹੀ। ਇਸ ਤਰ੍ਹਾਂ ਦੇ ਆਪਣੇ ਸਮਾਜ ਵਿੱਚ ਕੁਛ ਲੋਕ ਹੈਗੇ ਆ। ਪੰਜੋਂ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ, ਪਰ ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਆ ਜੋ ਕਿ ਜੀਂਦੇ ਇਨਸਾਨ ਦਾ ਤਾਂ ਸਾਥ ਨਹੀਂ ਦਿੰਦੇ, ਤਾਂ ਮਰਨ ਤੋਂ ਬਾਅਦ ਉਹਦੀਆਂ ਯਾਦਾਂ ਨੂੰ ਤਾਜ਼ਾ ਕਰਦੇ ਆ ਨਾ। ਹਾਲਾਂਕਿ ਹੋਣਾ ਇਹ ਚਾਹੀਦਾ ਵੀ ਜਦੋਂ ਇਨਸਾਨ ਦੁੱਖਾਂ ਦੇ ਵਿੱਚ ਹੋਵੇ, ਜਦੋਂ ਇਹ ਸਮਾਜ ਦੇ ਵਿੱਚ ਰਹਿ ਰਿਹਾ, ਤਾਂ ਸਮਾਜ ਦਾ ਮਤਲਬ ਕੀ ਹੁੰਦਾ ਕਿ ਇਨਸਾਨ ਜਾਂ ਸਾਰਿਆਂ ਨਾਲ ਆਪਦੇ ਦੁੱਖ ਸੁੱਖ ਸਾਂਝੇ ਕਰ ਸਕੇ, ਹੈ ਨਾ। ਪਰ ਹੁੰਦਾ ਉਲਟਾ ਹੀ ਹੈ। ਕੁਛ ਲੋਕ ਜਿਹੜੇ ਆ, ਕੁਛ ਲੋਕ ਸਾਥ ਦਿੰਦੇ ਆ ਤੇ ਕੁਛ ਲੋਕ ਜਿਹੜੇ ਆ ਉਹਦੇ ਦੁੱਖ ਨੂੰ ਵਧਾਉਂਦੇ ਆ। ਤਾਂ ਮੈਨੂੰ ਉਹਦੇ ਵੱਲ ਦੇਖ ਕੇ ਐਂ ਆ ਰਿਹਾ ਸੀਗਾ ਵੀ ਇਹ ਹੁਣ ਤਾਂ ਕੰਮ ਕਰ ਨਹੀਂ ਰਹੀ, ਸ਼ੁਰੂ ਤੋਂ ਕਰ ਰਹੀ ਹੈ ਜੋ ਵੀ ਵੀਡੀਓਜ਼, ਬਹੁਤ ਸੋਹਣੀਆਂ ਵੀਡੀਓਜ਼ ਬਣਾ ਰਹੀ ਹੈ, ਹੈ ਨਾ। ਪਰ ਲੋਕਾਂ ਦੇ ਹੁਣ ਦਿਮਾਗ 'ਚ ਇਸ ਤਰ੍ਹਾਂ ਕਿਵੇਂ ਆ ਗਿਆ ਵੀ ਜੇ ਉਹਦੇ ਹਸਬੈਂਡ ਦੀ ਡੈਥ ਹੋ ਗਈ ਤਾਂ ਕੀ ਉਹ ਆਪਦੀ ਜ਼ਿੰਦਗੀ ਨਹੀਂ ਜੀ ਸਕਦੀ? ਕੀ ਉਹਨੂੰ ਹੱਕ ਨਹੀਂ ਗਾ ਆਪਦੀ ਜ਼ਿੰਦਗੀ ਜੀਣ ਦਾ? ਜੇ ਉਹ ਆਪਦਾ ਕੈਰੀਅਰ ਬਣਾਇਆ ਉਸਨੇ ਵੀਡੀਓਜ਼ ਤੇ, ਵਲੌਗਸ ਤੇ, ਤੇ ਕੀ ਉਹਨੂੰ ਹੱਕ ਨਹੀਂ ਗਾ ਵੀ ਉਹ ਆਪਣੇ ਹਸਬੈਂਡ ਤੋਂ ਬਿਨਾਂ ਵੀ ਇਹ ਕੰਮ ਕਰ ਸਕਦੀ ਹੈ ਨਾ, ਤੇ ਅੱਗੇ ਆਪਦੀ ਜ਼ਿੰਦਗੀ ਜਿਹੜੀ ਵਧੀਆ ਜੀ ਸਕੇ? ਨਾਲੇ ਉਹ ਬਹੁਤ ਵਧੀਆ ਕੰਮ ਕਰ ਰਹੀ ਹੈ। ਤਾਂ ਮੇਰੇ ਮਨ 'ਚ ਬਸ ਉਹਨੂੰ ਦੇਖ ਕੇ ਬਹੁਤ ਸਾਰੀਆਂ ਗੱਲਾਂ ਬਾਤਾਂ ਆਈਆਂ, ਜਿਹੜੀਆਂ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰਦੀ ਹਾਂ ਨਾ, ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜੇ ਇੱਕ ਔਰਤ ਆ, ਉਹ ਆਪਦਾ ਕੰਮਕਾਜ ਕਰ ਰਹੀ ਹੈ, ਵਧੀਆ ਕੰਮਕਾਜ ਕਰ ਰਹੀ ਹੈ, ਆਪਦੇ ਕਲਚਰ ਦੇ ਅਕੋਰਡਿੰਗ ਕਰ ਰਹੀ ਹੈ, ਤਾਂ ਉਹਦਾ ਸਾਥ ਦੇਣਾ ਚਾਹੀਦਾ, ਨਾ ਕਿ ਇਹੋ ਜਿਹੇ ਕਮੈਂਟ ਕਰਨੇ ਚਾਹੀਦੇ ਵੀ ਉਹਦਾ ਦੁੱਖ ਜਿਹੜਾ ਹੋਰ ਜ਼ਿਆਦਾ ਵੱਧ ਜਾਏ, ਕਿਉਂਕਿ ਇਨਸਾਨ ਨੂੰ ਆਪਦੇ ਗਿਆਂ ਦਾ ਦੁੱਖ ਬਹੁਤ ਜ਼ਿਆਦਾ ਹੁੰਦਾ। ਲਓ ਜੀ, ਹੁਣ ਹੋ ਗਿਆ ਸਵੇਰ ਦਾ ਟਾਈਮ ਤੇ ਗਰਮੀ ਬਹੁਤ ਜ਼ਿਆਦਾ ਆ। ਮੈਂ ਸਾਰੇ ਬਾਹਰ ਵਿਹੜੇ ਵਗੈਰਾ ਜਿਹੜੇ ਆ ਸਾਫ਼ ਕਰਕੇ ਆਈ ਹਾਂ, ਝਾੜੂ ਕੱਢ ਕੇ ਆਈ ਹਾਂ, ਇਸ ਕਰਕੇ ਗਰਮੀ ਨਾਲ ਭਿੱਜੀ ਪਈ ਹਾਂ ਜੀ। ਤੇ ਇੱਧਰ ਮੈਂ ਧਰ ਗਈ ਸੀਗੀ ਖੀਰ, ਗੈਸ ਦੀ ਫਲੇਮ ਘੱਟ ਕਰਕੇ, ਤੇ ਪਰ ਥੋੜ੍ਹੀ ਜਿਹੀ ਉਬਲ ਗਈ ਮੇਰੇ ਆਉਂਦੇ ਨੂੰ। ਮੈਂ ਕਿਹਾ ਚੱਲ ਨਾ ਦੁਪਹਿਰ ਤੇ ਵਧੀਆ ਠੰਡੀ ਹੋ ਜੂਗੀ, ਕਿਉਂਕਿ ਠੰਡੀ ਖਾਣੀ ਜਿਹੜੀ ਪਸੰਦ ਕਰਦੇ ਆ ਗਰਮੀ ਦੇ ਵਿੱਚ ਨਾ।
ਤੇ ਉਹਦਾ ਪਹਿਲਾਂ ਥੋੜ੍ਹਾ ਜਿਹਾ ਪਾਣੀ ਦੇ ਵਿੱਚ ਰਿਝਾ ਲਿਆ ਤੇ ਹੁਣ ਇਸ ਨੂੰ ਦੁੱਧ ਪਾ ਕੇ ਰਿਝਾ ਰਹੀ ਸੀਗੀ, ਫਿਰ ਬਹੁਤ ਟੇਸਟੀ ਬਣ ਜਾਂਦੀ ਹੈ। ਤੇ ਕਦੇ ਕਦੇ ਤਾਂ ਕਸਟਰਡ ਪਾ ਕੇ ਵੀ ਆਪਾਂ ਬਣਾ ਲੈਂਦੇ ਹੁੰਦੇ, ਉਹ ਵੀ ਸਵਾਦ ਬਣਦੀ ਹੈ ਨਾ, ਪਰ ਅੱਜ ਮੈਂ ਕਸਟਰਡ ਨਹੀਂ ਪਾਇਆ, ਉਵੇਂ ਬਣਾ ਰਹੀ ਸੀਗੀ। ਬਸ ਥੋੜ੍ਹਾ ਜਿਹਾ ਡਰਾਈ ਫਰੂਟ ਵਗੈਰਾ ਪਾ ਲਾਂਗੇ ਵਿੱਚ ਇਸ ਦੇ ਤੇ ਵਧੀਆ ਬਣ ਜੂਗੀ। ਤੇ ਗਰਮੀ ਆ, ਫਿਰ ਠੰਡੀ ਹੀ ਸਵਾਦ ਲੱਗਦੀ ਹੈ। ਤੇ ਹਜੇ ਮੇਰੇ ਕੰਮਕਾਜ ਕਾਫੀ ਪਏ ਆ, ਹਨਾ, ਹਜੇ ਮੱਖਣੀ ਕੱਢਣੀ ਆ, ਧਾਰਾਂ ਕੱਢ ਕੇ ਲਿਆਉਣੀ ਆ ਜੀ। ਚਲੋ ਜੀ, ਬਣੇ ਰਹਿਣਾ ਵਲੌਗ ਦੇ ਨਾਲ, ਜਿੰਨਾ ਕੁ ਆਪਣੇ ਕੋਲ ਵਲੌਗ ਬਣਿਆ ਤੁਹਾਡੇ ਨਾਲ ਕਰਾਂਗੇ ਸ਼ੇਅਰ।
ਲੋ ਜੀ, ਹੁਣ ਆਪਾਂ ਗੱਲਬਾਤ ਕਰਦੇ ਹਾਂ Self depend ਦੀ। ਮੇਰੇ ਅਕੋਰਡਿੰਗ ਇੱਕ ਔਰਤ ਨੂੰ ਵੀ Self depend ਹੋਣਾ ਬਹੁਤ ਜ਼ਰੂਰੀ ਹੈ। ਇੱਕ ਤਾਂ ਜਿਵੇਂ ਅੱਜ ਕੱਲ੍ਹ ਮਹਿੰਗਾਈ ਦਾ ਜ਼ਮਾਨਾ ਹੈ, ਅਗਰ ਇੱਕ ਔਰਤ Self depend ਹੈ ਤਾਂ ਉਸ ਨਾਲ ਉਸਦੀ ਫੈਮਿਲੀ ਨੂੰ ਵੀ ਸਪੋਰਟ ਮਿਲ ਜਾਂਦੀ ਆ ਤੇ ਆਪਦੀ ਵਧੀਆ ਜ਼ਿੰਦਗੀ ਵੀ ਜੀ ਸਕਦੀ ਹੈ। ਦੂਸਰਾ ਇਹ ਆ, ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ ਨਾ ਵੀ ਕੁਛ ਵੀ ਮਾੜਾ ਟਾਈਮ ਜ਼ਿੰਦਗੀ ਦੇ ਵਿੱਚ ਆ ਜਾਂਦਾ ਆ, ਅਗਰ ਉਸ ਟਾਈਮ ਦੇ ਵਿੱਚ ਔਰਤ ਕੋਲੇ ਸਕਿੱਲ ਹੈ, ਉਹ ਆਪਦੀ ਸਕਿੱਲ ਨੂੰ ਯੂਜ਼ ਕਰ ਰਹੀ ਹੈ, Self depend ਹੈ, ਤਾਂ ਉਸ ਨੂੰ ਕਿਸੇ ਦੇ ਅੱਗੇ ਹੱਥ ਨਹੀਂ ਅੱਡਣੇ ਪੈਂਦੇ, ਕਿਉਂਕਿ ਜ਼ਿੰਦਗੀ ਦੇ ਵਿੱਚ ਜ਼ਿੰਦਗੀ ਜੀਣ ਵਾਸਤੇ ਪੈਸਾ ਬਹੁਤ ਜ਼ਰੂਰੀ ਹੁੰਦਾ ਹੈ। ਤੇ ਅਗਰ ਉਹ Self depend ਹੈ ਤੇ ਉਹ ਕਦੇ ਵੀ ਆਪਦਾ ਕੌਨਫੀਡੈਂਸ ਨਹੀਂ ਲੂਜ਼ ਕਰੂਗੀ, ਤਾਂ ਹਮੇਸ਼ਾ ਆਪਦੀ ਜ਼ਿੰਦਗੀ ਜਿਹੜੀ ਵਧੀਆ ਜੀ ਸਕਦੀ ਆ। ਆਪਾਂ ਬਹੁਤ ਸਾਰੇ ਐਗਜ਼ਾਮਪਲਸ ਇਸ ਤਰ੍ਹਾਂ ਦੇਖਦੇ ਰਹਿੰਦੇ ਹਾਂ ਨਾ ਵੀ ਇੱਕ ਔਰਤ ਜਿਹੜੀ ਆ ਉਹ ਆਪਣੀ ਫੈਮਿਲੀ ਤੋਂ ਬਿਨਾਂ ਕਈ ਵਾਰੀ ਰੁਲ ਜਾਂਦੀ ਹੈ ਨਾ, ਤਾਂ Self depend ਹੋਵੇ ਤਾਂ ਉਹ ਆਪਦੀ ਸਕਿੱਲ ਦਾ ਵਧੀਆ ਯੂਜ਼ ਕਰ ਸਕਦੀ ਆ। ਤੇ ਇਸ ਵਾਸਤੇ ਜ਼ਰੂਰੀ ਨਹੀਂ ਹੁੰਦਾ ਕਿ ਔਰਤ ਜਿਹੜਾ ਘਰੋਂ ਬਾਹਰ ਜਾ ਕੇ ਹੀ ਕੰਮਕਾਜ ਕਰੇ, ਬਹੁਤ ਸਾਰੇ ਕੰਮਕਾਜ ਆ ਜਿਹੜੇ ਘਰਾਂ ਦੇ ਵਿੱਚ ਹੀ ਕੀਤੇ ਜਾ ਸਕਦੇ ਆ। ਜਿਸ ਤਰ੍ਹਾਂ ਕਿ ਪਿੰਡਾਂ ਦੇ ਵਿੱਚ ਹੈ ਤਾਂ ਪਸ਼ੂ ਰੱਖ ਕੇ ਦੁੱਧ ਵੇਚਣਾ, ਘਿਓ ਵੇਚਣਾ, ਹੈ ਨਾ। ਇਸ ਤੋਂ ਇਲਾਵਾ ਸਿਲਾਈ, ਕਢਾਈ, ਪੇਂਟਿੰਗ, ਬੱਚਿਆਂ ਨੂੰ ਪੜ੍ਹਾਉਣਾ, ਛੋਟੇ ਛੋਟੇ ਕੰਮਕਾਜ ਬਹੁਤ ਹੁੰਦੇ ਆ ਜੋ ਔਰਤ ਨੂੰ Self depend ਬਣਾਉਂਦੇ। ਤੇ ਅੱਜ ਕੱਲ੍ਹ ਤਾਂ ਵੈਸੇ ਵੀ ਨੈੱਟ ਦਾ ਜ਼ਮਾਨਾ ਆ, ਤੁਸੀਂ ਆਪਦੀ ਸਕਿੱਲ ਦੀ ਯੂਜ਼ ਕਰਦੇ ਹੋਏ ਤੁਸੀਂ ਆਪਦੇ YouTube 'ਤੇ, Facebook 'ਤੇ, ਇੰਸਟਾ 'ਤੇ ਵੀਡੀਓਜ਼ ਪਾ ਸਕਦੇ ਆ, ਜਿਸ ਨਾਲ ਤੁਹਾਨੂੰ ਅਰਨਿੰਗ ਹੋ ਸਕਦੀ ਆ ਔਰ ਤੁਸੀਂ ਆਪਦੀ ਜ਼ਿੰਦਗੀ ਜਿਹੜੀ ਵਧੀਆ ਜੀ ਸਕਦੇ ਹੋ। ਜਿਸ ਤਰ੍ਹਾਂ ਮੈਂ ਵੀ ਘਰ ਦੇ ਕੰਮਕਾਜ ਦੇ ਨਾਲ ਨਾਲ ਬੱਚਿਆਂ ਨੂੰ ਟਿਊਸ਼ਨ ਵੀ ਪੜ੍ਹਾਉਂਦੀ ਹਾਂ, ਆਪਦੀ ਵੀਡੀਓਜ਼ YouTube 'ਤੇ ਵੀ ਅਪਲੋਡ ਕਰਦੀ ਹਾਂ। ਇਸ ਨਾਲ ਕੀ ਹੁੰਦਾ ਆ, ਕੌਨਫੀਡੈਂਸ ਆਉਂਦਾ ਜ਼ਿੰਦਗੀ ਦੇ ਵਿੱਚ, ਹੈ ਨਾ, ਆਪਦੀ ਸਕਿੱਲ ਨੂੰ ਯੂਜ਼ ਕਰਨ ਦਾ ਮੌਕਾ ਮਿਲਦਾ। ਆਪਾਂ ਬਹੁਤ ਸਾਰੇ ਲੋਕਾਂ ਨਾਲ ਮਿਲਦੇ ਹਾਂ ਤੇ ਆਪਾਂ ਨੂੰ ਬਹੁਤ ਸਾਰੀ ਜਾਣਕਾਰੀ ਵੀ ਮਿਲਦੀ ਹੈ। ਇਸ ਕਰਕੇ ਹਮੇਸ਼ਾ ਜਿਹੜੇ ਜ਼ਿੰਦਗੀ ਦੇ ਵਿੱਚ ਸੈਲਫ ਕੌਨਫੀਡੈਂਸ ਬਣਾਉਣ ਵਾਸਤੇ Self depend ਬਹੁਤ ਜ਼ਰੂਰੀ ਹੁੰਦਾ ਹੈ। ਬਾਕੀ ਇਹ ਹੁੰਦਾ ਹੈ ਵੀ ਜ਼ਿੰਦਗੀ ਦੇ ਵਿੱਚ ਕੀ ਪਤਾ ਕਦੋਂ ਕਿਹੋ ਜਿਹਾ ਟਾਈਮ ਆ ਜਾਵੇ, ਹੈ ਨਾ, ਤਾਂ ਫਿਰ ਆਪਾਂ ਨੂੰ ਕਿਸੇ ਦੇ ਅੱਗੇ ਹੱਥ ਨਹੀਂ ਅੱਡਣੇ ਪੈਂਦੇ ਗੇ, ਕਿਉਂਕਿ ਜ਼ਿੰਦਗੀ ਦੇ ਵਿੱਚ ਬਹੁਤ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ। ਛੋਟੀਆਂ ਛੋਟੀਆਂ ਚੀਜ਼ਾਂ ਵਾਸਤੇ ਵੀ ਆਪਾਂ ਕਿਸੇ 'ਤੇ ਡਿਪੈਂਡ ਨਹੀਂ ਹੋ ਸਕਦੇ। ਇੱਕ ਹੋਰ ਹੈ ਕਿ ਅਗਰ ਆਪਾਂ ਖੁਦ ਅਰਨਿੰਗ ਕਰਦੇ ਹਾਂ, Self depend ਹੈ, ਤਾਂ ਮਨ ਨੂੰ ਬੜੀ ਖੁਸ਼ੀ ਜਿਹੀ ਮਿਲਦੀ ਹੈ। ਤੇ ਲਓ ਜੀ, ਇਹ ਸੀਗੇ ਕੁਛ ਗੱਲਾਂ ਬਾਤਾਂ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕੀਤੀਆਂ। ਨਾਲੇ ਆਪਾਂ ਕਰ ਲਈ ਇੱਧਰ ਸਾਫ਼ ਸਫਾਈ, ਬਾਹਰਲੇ ਵਿਹੜਿਆਂ ਦੀ ਸਾਫ਼ ਸਫਾਈ ਆਪਾਂ ਕਰ ਆਏ ਸੀਗੇ, ਰੂਮਸ ਵਗੈਰਾ ਦੀ ਰਹਿੰਦੀ ਸੀਗੀ। ਤੇ ਇੱਧਰ ਮੈਂ ਲੱਗੀ ਹੋਈ ਸੀਗੀ ਡਰਾਇੰਗ ਰੂਮ ਦੀ ਸਾਫ਼ ਸਫਾਈ ਕਰਨ ਵਾਸਤੇ। ਉਸ ਤੋਂ ਬਾਅਦ ਆਪਾਂ ਕਰਨੇ ਸੀ ਦੂਸਰੇ ਰੂਮਸ ਤੇ ਲੋਬੀ ਦੀ ਸਾਫ਼ ਸਫਾਈ ਕਰਨ ਵਾਸਤੇ। ਇੱਥੇ ਹੁਣ ਮੈਂ ਬੱਚਿਆਂ ਨੂੰ ਪੜ੍ਹਾਉਣੀ ਕਰਕੇ ਨਾ ਤਾਂ ਥੋੜ੍ਹੀ ਜਿਹੀ ਬੱਚੇ ਜਿਵੇਂ ਕਿ ਪੈਨਸਿਲ ਵਗੈਰਾ ਸ਼ਾਰਪ ਕਰਦੇ ਆ, ਹਾਲਾਂਕਿ ਮੈਂ ਬਹੁਤ ਧਿਆਨ ਰੱਖਦੀ ਹਾਂ ਇਹ ਚੀਜ਼ ਦਾ ਵੀ ਬੱਚਿਆਂ ਨੂੰ ਸਿਖਾਉਂਦੀ ਵੀ ਰਹਿੰਦੀ ਤਾਂ ਕਿ ਉਹਨਾਂ ਨੂੰ ਕੱਲ੍ਹ ਨੂੰ ਸਕੂਲ 'ਚ ਜਾ ਕੇ ਕੋਈ ਪ੍ਰੋਬਲਮ ਨਾ ਹੋਵੇ ਵੀ ਤੁਸੀਂ ਇੱਥੇ ਸ਼ਾਰਪ ਕਰੋ, ਇਸ ਤਰ੍ਹਾਂ ਕਰੋ।
ਕਲੀਨਿੰਗ ਰੱਖਣੀ ਹੈ ਨਾ, ਸਾਫ਼ ਸੁਥਰਾ ਰੱਖਣਾ ਹੈ ਜੀ। ਚਲੋ ਜੀ, ਛੋਟੇ ਛੋਟੇ ਬੱਚੇ ਆ, ਹੌਲੀ ਹੌਲੀ ਸਿੱਖ ਜਾਣਗੇ। ਆਪਣਾ ਵੀ ਜੀ ਵਧੀਆ ਲੱਗਿਆ ਰਹਿੰਦਾ ਬੱਚਿਆਂ ਦੇ ਨਾਲ ਜੀ। ਤੇ ਅੱਜ ਵਾਲੇ ਵਲੌਗ ਦਾ ਆਪਾਂ ਐਂਡ ਇੱਥੇ ਕਰ ਰਹੇ ਹਾਂ ਜੀ। ਵਲੌਗ ਵਧੀਆ ਲੱਗਿਆ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰ ਦੇਣਾ ਜੀ। ਆਪਣੀਆਂ ਗੱਲਾਂ ਬਾਤਾਂ ਤੁਹਾਨੂੰ ਕਿਹੋ ਜਿਹੀਆਂ ਲੱਗਣੀਆਂ, ਜ਼ਰੂਰ ਦੱਸਣਾ ਜੀ ਤੇ ਆਪਦੇ ਵੀ ਵਿਚਾਰ ਜਿਹੜੇ ਜ਼ਰੂਰ ਦੱਸਣਾ ਜੀ ਕਮੈਂਟ ਕਰਕੇ। ਠੀਕ ਹੈ ਜੀ, ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੱਸਦੇ ਵਸਦੇ ਰਹੋ ਜੀ, ਖੁਸ਼ ਰਹੋ ਜੀ।